ਅੱਜ ਭਵਾਨੀਗੜ੍ਹ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਪੱਤਰਕਾਰਾਂ ਦੀ ਟੀਮ ਪਹੁੰਚੀ। ਜਦੋਂ ਦੇਖਿਆ ਕਿ ਸਹੀ ਟਾਈਮ ਤੇ ਕੋਈ ਵੀ ਡਾਕਟਰ ਨਹੀਂ ਪਹੁੰਚਿਆ, ਮਰੀਜ਼ਾਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗਣ ਦੇ ਬਾਵਜੂਦ ਨਹੀਂ ਡਾਕਟਰ ਪਹੁੰਚਿਆ, ਕਿਉਂਕਿ ਮਰੀਜ਼ ਪਰੇਸ਼ਾਨ ਹੋ ਰਹੇ ਸਨ। ਜਦੋਂ ਕਿ ਐਮਰਜੈਂਸੀ 'ਚ ਪਤਾ ਕਰਨ ਜਾਂਦੇ ਤਾਂ ਮਰੀਜ਼ਾਂ ਨੂੰ ਕਹਿ ਦਿੰਦੇ ਪੰਜ ਮਿੰਟ, ਦਸ ਮਿੰਟ ਜਾਂ ਪੰਦਰਾਂ ਮਿੰਟ, ਕੋਈ ਸਹੀ ਟਾਈਮ ਨਹੀਂ ਦਿੱਤਾ ਜਾਂਦਾ। ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹਨ। ਪ੍ਰਸ਼ਾਸਨ ਕੁੰਭਕਰਨੀ ਨੀਂਦ ਸੌਂ ਰਿਹਾ ਹੈ। ਇਸ ਮੌਕੇ ਮਰੀਜ਼ਾਂ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਹਾਂਜੀ, ਵੰਦਨਾ।
ਕੀ ਗੱਲਬਾਤ, ਕੀ ਪ੍ਰੋਬਲਮ ਆ?
ਸਰ, ਮੈਂ ਆਪਣੇ ਬੱਚੇ ਨੂੰ ਡੋਗੀ ਦਾ ਟੀਕਾ ਲਵਾਉਣਾ ਸੀਗਾ। ਮੈਂ ਨੌ ਵਜੇ ਦੀ ਖੜੀ ਹੈਗੀ, ਮੇਰਾ ਬੱਚਾ ਲੇਟ ਹੋ ਗਿਆ ਸਰ। ਨੌ ਵਜੇ ਦਾ ਟਾਈਮ ਹੈ, ਅਜੇ ਤੱਕ ਸਰ ਨਹੀਂ ਆਇਆ। ਮੈਂ ਚਾਰ ਵਾਰ ਫੋਨ ਵੀ ਕਰਵਾ ਲਿਆ, ਮੈਂ ਚਾਰ ਵਾਰ ਹੋ ਆਈ ਸਰ, ਬੱਚਾ ਮੇਰਾ ਲੇਟ ਹੋ ਗਿਆ।
ਡਾਕਟਰ ਸਾਹਿਬ ਕੀ ਕਹਿੰਦੇ ਨੇ?
ਅੰਦਰੋਂ ਪੁੱਛਿਆ ਮੈਂ ਐਮਰਜੈਂਸੀ ਤੋਂ, ਕਹਿ ਰਹੇ ਨੇ ਆ ਰਹੇ ਨੇ, ਆ ਰਹੇ ਨੇ, ਹਜੇ ਤੱਕ ਤਾਂ ਆਏ ਨਹੀਂ। ਚਾਰ ਵਾਰ ਤਾਂ ਕਹਿ ਰਿਹਾ ਆ ਰਹੇ ਨੇ, ਆ ਰਹੇ ਨੇ।
ਹੁਣ ਟਾਈਮ ਕਿੰਨਾ ਹੋ ਰਿਹਾ ਜੀ?
ਸਰ, ਪੌਣੇ ਦਸ ਹੋ ਗਏ, ਦਸ ਵੱਜਣ ਵਾਲੇ ਨੇ ਸਰ, ਪੰਜਾਹ ਹੋ ਰਹੇ, ਨੌ ਪੰਜਾਹ ਹੋ ਰਹੇ ਨੇ।
ਉਨਤਾਲੀ ਮਿੰਟ ਹੋ ਗਏ।
ਹਾਂਜੀ, ਪੌਣਾ ਘੰਟਾ ਹੋ ਗਿਆ।
ਆਪਣਾ ਨਾਮ ਜੀ?
ਅਹ ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ, ਕੀ ਪ੍ਰੋਬਲਮ ਆ ਰਹੀ ਹੈ ਆਪਾਂ ਨੂੰ?
ਬ੍ਰਦਰ ਨੂੰ ਚਿਕਨ ਪੌਕਸ ਦੀ ਸਮੱਸਿਆ ਹੈ।
ਜੀ।
ਉਹਦੀ ਦਵਾਈ ਦਵਾਉਣ ਆਇਆ। ਤਿੰਨ ਵਾਰ ਮੈਂ ਕਾਰਡ ਦਿਖਾ ਕੇ ਆ, ਦੇਖੋ ਫਰੀਡਮ ਫਾਈਟਰ ਵਾਲਾ ਕਾਰਡ ਹੈ, ਤਿੰਨ ਵਾਰ ਦਿਖਾ ਜਾਇਆ ਉਹਨਾਂ ਕੋਲੇ ਮੈਂ।
ਜੀ।
ਹਾਂ, ਕਹਿੰਦੇ ਨੇ ਪੰਜ ਮਿੰਟ ਚਾਹੇ, ਪੰਜ ਮਿੰਟ ਚਾਹੇ, ਪੰਜ ਮਿੰਟ ਨਹੀਂ ਹੋਏ, ਪੂਰੇ ਪੰਜਾਹ ਮਿੰਟ ਹੋ ਗਏ ਖੜੇ ਨੂੰ ਸਾਨੂੰ।
ਕੀ ਮੰਗ ਕਰ ਰਹੇ ਹੋ?
ਮੰਗ ਤਾਂ ਇਹੀ ਕਰਦੇ ਆ ਵੀ ਮਰੀਜ਼ ਪਰੇਸ਼ਾਨ ਹੋ ਰਹੇ ਨੇ ਨਾ, ਡਾਕਟਰ ਦੀ ਜਿਹੜੀ ਟਾਈਮਿੰਗ ਹੈ, ਡਾਕਟਰ ਟਾਈਮ ਤੇ ਸਹੀ ਪਹੁੰਚੇ ਤੇ ਮਰੀਜ਼ ਨੂੰ ਅਟੈਂਡ ਕਰੇ।
ਡਾਕਟਰ ਬਿਲਕੁਲ ਨਹੀਂ ਪਹੁੰਚ ਰਹੇ ਟਾਈਮ ਤੇ ਅੱਗੇ ਵੀ?
ਦੇਖੋ ਵੀ ਅੱਜ ਹੀ ਆਏ, ਇਸ ਤਾਂ ਫਸਟ ਟਾਈਮ ਹੈ, ਕੁਰਸੀ ਖਾਲੀ ਪਈ ਹੈ।
ਓਕੇ। ਕਿੰਨਾ ਨਾਲ ਜੀ? ਨੌ ਵਜੇ, ਦਸ ਵੱਜ ਚੁੱਕੇ ਨੇ, ਨੌ ਵਜੇ ਦਾ ਟਾਈਮ ਹੈ ਜੀ।